ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਗੱਲ ਕਰਨ ਜਾਂਦੇ ਹਾਂ ਵੱਧਦੀ ਪੋਲਿਊਸ਼ਨ ਦੇ ਅਹ ਵੱਧਦੀ ਪੋਲਿਊਸ਼ਨ ਤੇ। ਜੇ ਤ- ਤੁਸੀਂ ਦਿੱਲੀ ਐਨਸੀਆਰ 'ਚ ਜਿੱਦਾਂ ਕਿ ਤੁਸੀਂ ਰਹਿੰਦੇ ਆ ਜਾਂ ਗੁੜਗਾਉਂ 'ਚ ਰਹਿੰਦੇ ਆ, ਉਹ 'ਚ ਤੁਸੀਂ ਖੁੱਲ੍ਹੇ 'ਚ ਅੱਗ ਨਾ ਲਾਓ। ਨਾਲੇ ਗਰਮ ਪਾਣੀ ਪੀਓ, ਜਿ- ਜਿਹੜੀ ਤੁਹਾਡੀ ਚੈਸਟ ਆ ਉਹ ਖੁੱਲ੍ਹ ਜਾਂਦੀ ਹੈ, ਉਹ ਖੁੱਲ੍ਹ ਜਾਊਗੀ। ਫਿਰ ਜਿਹੜੇ ਬਾਈਕ ਤੇ ਜਾਂਦੇ ਆ, ਉਹ ਉਹ ਆਪਣਾ ਮਾਸਕ ਮਤਲਬ ਮਾਸਕ ਲਾ ਕੇ ਜਾਓ, ਗੋਗਲਸ ਪਾ ਕੇ ਜਾਓ ਤੇ ਜਿਹੜੀ ਗਾਈਡਲਾਈਨਸ ਆਉਂਦੀ ਆ ਗਵਰਨਮੈਂਟ ਦੇ ਉਹ ਤੋਂ, ਉਹ ਤੁਸੀਂ ਫੋਲੋ ਕਰੋ।
ਤੇ ਗਾਇਸ, ਜਿਹੜੀ ਡੀਜ਼ਲ ਵਾਲੀ ਗੱਡੀਆਂ ਹੁੰਦੀਆਂ, ਉਹਨਾਂ ਨੂੰ ਘੱਟ ਚਲਾਇਆ ਕਰੋ, ਇੰਨਾ ਜ਼ਿਆਦਾ ਨਾ ਯੂਜ਼ ਕਰਿਆ ਕਰੋ, ਕਿਉਂਕਿ ਫਿਰ ਪੋਲੂਸ਼ਨ ਤਾਂ ਹੋਰ ਵੀ ਵਧੀ ਜਾਣਾ। ਤਾਂ ਹੀ ਤਾਂ ਬੱਚਿਆਂ ਦੀ ਛੁੱਟੀ ਹੋਈ ਸੀ, ਬੱਚਿਆਂ ਨੂੰ ਘਰ ਰੱਖੋ, ਅਹ ਕੀ ਨਾਮ ਆ, ਮਾਸਕ ਲਾ ਕੇ ਜਾਓ, ਪਰ ਅਹ, ਪੂਰਾ ਆਪਣੇ ਸੇਫਟੀ ਨਾਲ ਲੈ ਕੇ ਜਾਓ। ਇਸ ਲਈ ਪੋਲੂਸ਼ਨ ਤੁਹਾਨੂੰ ਤੁਹਾਨੂੰ ਇਫੈਕਟ ਨਹੀਂ ਕਰੂਗਾ। ਹਾਂ, ਤੇ ਹੋਰ ਵੀ ਘੱਟ ਤੋਂ ਘੱਟ ਹੋਰ ਵੀ ਵਹੀਕਲ ਘੱਟ ਯੂਜ਼ ਕਰੋ, ਕਿਉਂਕਿ ਫਿਰ ਜ਼ਿਆਦਾ ਵੱਧ ਜੂਗਾ ਪੋਲੂਸ਼ਨ, ਫਿਰ ਵੀ ਬੱਚਿਆਂ ਦੀ ਛੁੱਟੀ ਹੋ ਜੂਗੀ। ਇਸ ਲਈ ਆਪਾਂ ਆਪਣੇ envi- ਆਪਣੇ ਦੇਸ਼ ਨੂੰ ਸਾਫ਼ ਰੱਖਣਾ, ਇਸ ਲਈ ਆਪਾਂ ਇੰਨੀ ਜ਼ਿਆਦਾ ਪੋਲੂਸ਼ਨ ਨਾ ਹੀ ਕਰਨਾ।
ਨਾਲੇ ਏਅਰ ਤੇ environment ਨੂੰ ਸਾਫ਼ ਰੱਖਣਾ। ਤੇ ਜਿੱਦਾਂ ਤੁਸੀਂ ਤੁਹਾਨੂੰ ਪਤਾ ਸੀ, ਪਹਿਲਾਂ ਜਦੋਂ ਪੋਲਿਊਸ਼ਨ ਸੀ ਉਦੋਂ ਸਾਰੇ ਸਕੂਲਾਂ ਦੀ ਛੁੱਟੀ ਸੀ, ਆਨਲਾਈਨ ਕਲਾਸ ਕਰਨ ਡਏ ਸੀ। ਤੇ ਹੁਣ ਜਿੱਦਾਂ ਕਿ ਪੋਲਿਊਸ਼ਨ ਥੋੜ੍ਹਾ ਜਿਹਾ ਘੱਟ ਹੋਇਆ ਵਾ ਤੇ ਹੁਣ ਸਕੂਲ ਲੱਗਣਾ ਸਟਾਰਟ ਹੋ ਗਏ ਆ। ਨਾਲੇ ਅਹ, ਆਪਣੇ ਕੇਅਰ ਕਰੋ, ਆਪਣੇ ਬੱਚਿਆਂ ਦੀ ਕੇਅਰ ਕਰੋ।
ਤੇ ਗਾਇਸ, ਟਰੀ ਜ਼ਿਆਦਾ ਤੋਂ ਜ਼ਿਆਦਾ ਤਾਂ ਤੁਸੀਂ ਲਾ ਸਕਦੇ ਹੋ, ਲਾਓ, ਪੇੜ ਪੌਦੇ ਲਾਓ, ਕਿਉਂਕਿ ਫਿਰ ਆਕਸੀਜਨ ਮਿਲੂਗੀ ਉਹਨਾਂ ਦੇ ਨਾਲ। ਇਸ ਲਈ ਤੁਸੀਂ ਪੇੜ ਪੌਦੇ ਬਹੁਤ ਲਾਓ, ਠੀਕ ਆ?
ਦੇਖੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਵਾ, ਪਲਾਂਟਸ ਜਿਹੜੇ ਆ ਉਹ ਕਾਰਬਨ ਡਾਈਆਕਸਾਈਡ ਨੂੰ ਲੈਂਦੇ ਆ ਤੇ O to ਛੱਡਦੇ ਆ, ਮਤਲਬ ਆਕਸੀਜਨ ਛੱਡਦੇ ਆ। ਤੇ ਜਿਹੜੀ C O to ਮਤਲਬ ਕਾਰਬਨ ਡਾਈਆਕਸਾਈਡ ਹੁੰਦੀ ਆ, ਉਹ ਜਿਹੜੀ ਹੈ ਨਾ ਆਪਣੇ ਮਤਲਬ ਗਰਮੀ ਕਰਦੀ ਆ। ਜਿੱਦਾਂ ਕਿ ਹੁਣ ਤੁਸੀਂ ਦੇਖ ਸਕਦੇ ਆ, ਅਜੇ ਤੱਕ ਠੰਡ ਨਹੀਂ ਆਈ, ਤੇ ਉਹਦੇ ਕਰਕੇ ਜਦੋਂ ਪਲਾਂਟਸ ਕਾਰਬਨ ਡਾਈਆਕਸਾਈਡ ਨੂੰ ਲੈਣਗੇ ਉਹ ਤੇ ਆਕਸੀਜਨ ਰਿਲੀਜ਼ ਕਰਨਗੇ, ਤਾਂ ਹੀ ਆਪਾਂ ਮਤਲਬ ਆ ਗਰਮੀ ਘਟੂਗੀ ਤੇ ਸਰਦੀਆਂ ਆਉਣਗੀ। ਤੇ ਬਾਅਦ ਚ ਬਾਅਦ 'ਚ ਜਦੋਂ ਸਰਦੀਆਂ ਆ ਗਈ ਫਿਰ ਤਾਂ ਪੋਲਿਊਸ਼ਨ ਨਹੀਂ ਹੋਣਾ, ਬਾਅਦ ਚ ਹੋਲੀ ਆਊਗੀ ਤੇ ਹੋਲੀ ਤੇ
ਤੇ ਗਾਇਸ, ਜਿਹੜੀ ਤੁਹਾਨੂੰ ਧੁੰਦ ਲੱਗਦੀ ਸੀ, ਉਹ ਧੁੰਦ ਨਹੀਂ ਸੀ, ਉਹ ਸੀ ਪੋਲੂਸ਼ਨ। ਤੇ ਜਦੋਂ ਤੁਸੀਂ ਗੱਡੀ ਵਿੱਚ ਜਾਂਦੇ ਆ, ਖਾਂਦੇ ਆ, ਤੇ ਬਾਹਰ ਕਚਰਾ ਨਾ ਸੁੱਟੋ। ਜਿਹੜੀ ਗੱਡੀ ਆਉਂਦੀ ਇੱਕ ਜਿਹੜੀ ਕਾਰਪੋਰੇਸ਼ਨ ਦੀ ਗੱਡੀ ਆਉਂਦੀ ਹੈ, ਉਹਦੇ ਵਿੱਚ ਆਪਣਾ ਕੂੜਾ ਸੁੱਟੋ ਤੇ ਖੁੱਲ੍ਹੇ ਵਿੱਚ ਨਾ ਸੁੱਟੋ।
ਗਵਰਨਮੈਂਟ
ਜੀ ਜੀਵ ਜੰਤੂ ਨੂੰ ਵੀ, ਜੇ ਕੋਈ ਤੁਸੀਂ ਕੱਚ ਸੁੱਟਦੇ ਆ, ਜੀਵ ਜੰਤੂ ਨੂੰ ਪੈਰ 'ਚ ਲੱਗ ਜਾਂਦਾ। ਇਸ ਲਈ ਤੁਸੀਂ ਕੱਚ ਸੁੱਟਦੇ ਆ ਅ, ਤਾਂ ਉਹਨਾਂ ਨੂੰ ਰੋਲ ਕਰਕੇ ਸੁੱਟੋ, ਕਾਰਪੋਰੇਸ਼ਨ ਦੀ ਜਿਹੜੀ ਗੱਡੀ ਆਉਂਦੀ ਆ। ਠੀਕ ਆ, ਬਸ।
ਤੇ ਗਾਇਸ, ਸਪੀਕਰਸ ਨਾ ਚਲਾਓ, ਜੇ ਤੁਹਾਨੂੰ ਚਲਾਉਣੇ ਵੀ ਆ ਤੇ ਬਹੁਤ ਘੱਟ ਆਵਾਜ਼ ਤੇ ਚਲਾਓ ਨਾ- ਤੇ ਜਿਹੜੇ ਕਚਰਾ ਉਹ ਪਾਣੀ 'ਚ ਨਾ ਸੁੱਟੋ, ਐਸਿਡ ਕੈਮੀਕਲਸ ਕੁਛ ਨਾ ਸੁੱਟੋ, ਕਿਉਂਕਿ ਜਿਹੜੇ ਪਾਣੀ 'ਚ ਜੀਵ ਜੰਤੂ ਰਹਿੰਦੇ ਆ, ਫਿਸ਼, ਉਹਨਾਂ ਨੂੰ ਦਿੱਕਤ ਹੁੰਦੀ ਆ ਬੱਚੇ ਸਾਹ ਲੈਣ ਦੀ।
ਕਿਉਂਕਿ ਵੌਇਸ ਪੋਲੂਸ਼ਨ ਹੁੰਦਾ ਵਾ।
ਨਾਲੇ ਜਦੋਂ ਤੁਸੀਂ ਪਾਣੀ 'ਚ ਸੁੱਟਦੇ ਆ ਤੇ ਉਹਦੇ ਨਾਲ ਪਾਣੀ ਪਾਣੀ ਦਾ ਪੋਲਿਊਸ਼ਨ ਹੁੰਦਾ, ਵਾਟਰ ਪੋਲਿਊਸ਼ਨ। ਤੇ ਇਦਾਂ ਹੀ ਸੋਇਲ ਪੋਲਿਊਸ਼ਨ ਵੀ ਹੁੰਦਾ, ਜਿ- ਜਿਹ 'ਚ ਸੋਇਲ ਪੋਲਿਊਸ਼ਨ ਮਤਲਬ ਅਹ, ਜਿਹ 'ਚ ਮਿੱਟੀ ਪੋਲਿਊਟ ਹੋ ਜਾਂਦੀ ਆ ਤੇ ਉਹ 'ਚ ਤੇ ਜਿਹੜੀ ਕੈਮੀਕਲਸ ਆਪਾਂ ਸੁੱਟਦੇ ਆ ਇੱਦਾਂ ਮਿੱਟੀ 'ਚ, ਉਹ ਫਿਰ ਜਾਂਦੀ ਆ ਪੌਦਿਆਂ 'ਚ, ਕ੍ਰੌਪਸ, ਵੀਟ, ਮੇਜ਼ ਤੇ ਹੋਰ ਵੀ ਐਟਸੈਟਰਾ, ਉਹ ਫਿਰ ਆਪਣੀ ਬਾਡੀ 'ਚ ਜਾਂਦੀ ਹੈ ਤੇ ਆਪਾਂ ਨੂੰ ਇਫੈਕਟ ਕਰਦੀ ਆ। ਨਾਲੇ ਵੱਧ ਤੋਂ ਵੱਧ ਆਪਣੀ ਕੇਅਰ ਕਰੋ। ਨਾਲੇ ਜਿਹੜੇ ਆ ਸਾਰੇ ਕੁਛ ਆ ਨਾ ਕਾਰਪੋਰੇਸ਼ਨ, ਇਹ 'ਚ ਹੀ ਕਚਰਾ ਸੁੱਟੋ। ਸਭ ਕੁਛ ਇਹ ਤਾਂ ਮੇਨਟੇਨ ਰੱਖੋ ਕਿ ਅਗਲੀ ਵਾਰੀ ਪੋਲਿਊਸ਼ਨ ਨਾ ਆਏ ਤੇ ਸਕੂਲਾਂ ਦੀ ਛੁੱਟੀ ਨਾ ਹੋ।
ਤੇ ਗਾਇਸ, ਇਸ ਵੀਡੀਓ ਨੂੰ ਸ਼ੇਅਰ ਗਾਇਸ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਅਹ, ਵ- ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਜਿਹੜੇ ਲੋਕੀ ਪਲ- ਅਹ, ਗੰਦ ਫੈਲਾਉਂਦੇ, ਨਾ ਫੈਲਾਓ, ਤੇ ਜਿਹੜੇ ਪੋਲੂਸ਼ਨ, ਸਾਊਂਡ ਪੋਲੂਸ਼ਨ, ਇਸ ਚੀਜ਼ ਨੂੰ ਸ਼ੇਅਰ ਕਰੋ। ਲੋਕਾਂ ਨੂੰ ਵੱਧ ਤੋਂ ਵੱਧ ਅਹ, ਅਹ, ਲੋਕਾਂ ਨੂੰ ਵੱਧ ਤੋਂ ਵੱਧ ਸਿੱਖਣ ਇਸ ਲਈ।
ਐਜੂਕੇਟ ਕਰਨ ਨੂੰ ਤੇ ਇਹ ਵੀਡੀਓ ਨੂੰ ਸ਼ੇਅਰ ਕਰੋ ਤੇ ਬਾਅਦ ਚੋਂ ਜਦੋਂ ਸ਼ੇਅਰ ਕਰ ਦੋਗੇ ਤੇ ਉਹ ਜਿਹੜੇ ਬੰਦੇ ਆ ਉਹਨਾਂ ਨੂੰ ਵੀ ਕਹਿਓ ਕਿ ਤੁਸੀਂ ਹੋਰ ਅੱਗੇ ਸ਼ੇਅਰ ਕਰੋ ਆਪਣੇ ਰਿਸ਼ਤੇਦਾਰ, ਦੋਸਤ, ਤਾਂ ਕਿ ਉਹਨਾਂ ਨੂੰ ਵੀ ਇਹ ਹੋ ਕਿ ਆਪਾਂ ਅੱਗੇ ਤੋਂ ਪੋਲਿਊਸ਼ਨ ਨਹੀਂ ਫੈਲਾਉਣਾ। ਨਾਲੇ ਜਿਹੜੇ ਸਕੂਲ ਬੰਦ ਹੋਏ ਇਸ ਲਈ ਹੋਏ, ਤੇ ਉਹ ਉਸ ਦੀਵਾਲੀ ਕਰਕੇ ਹੀ ਪੋਲਿਊਸ਼ਨ ਹੋਇਆ ਸੀ।
ਇਸ ਲਈ ਉਹ
ਤੇ ਉਹ ਹੁਣ ਉਹ ਪ- ਗਲਤੀ ਬਿਲਕੁਲ ਨਾ ਕਰੋ। ਜੇ ਤੁਹਾਨੂੰ ਪਟਾਕੇ ਚਲਾਉਣੇ ਆ ਤੇ ਅਗਲੀ ਦੀਵਾਲੀ ਤੇ ਹੀ ਚਲਾਓ।
ਤੇ ਕੀ ਨਾਮ ਆ, ਅ- ਅਸੀਂ ਆਪਣੇ ਅਗਲੀ ਦੀਵਾਲੀ ਵਿੱਚ ਵੀ ਘੱਟ ਪਟਾਕੇ ਚਲਾਓ, ਕਿਉਂਕਿ ਪੋਲੂਸ਼ਨ ਫਿਰ ਤੋਂ ਜ਼ਿਆਦਾ, ਗ੍ਰੀਨ ਦੀਵਾਲੀ ਬਣਾਓ।
ਨਾਲੇ ਆਪਣੇ environment ਨੂੰ ਸਾਫ਼ ਰੱਖੋ। ਜਿਹਦੇ ਐਟਮੋਸਫੇਅਰ ਆ, ਉਹ ਜਿਹੜੀ ਤੁਸੀਂ ਗੱਡੀਆਂ ਚਲਾਉਂਦੇ, ਡੀਜ਼ਲ, ਪੈਟਰੋਲ ਜਾਂ ਆ ਜਿਹੜੀ ਤੁਸੀਂ ਪਟਾਕੇ ਚਲਾਉਂਦੇ, ਉਹ 'ਚ ਐਟਮੋਸਫੇਅਰ ਨੂੰ ਹੁੰਦੀ ਹੈ ਤੇ ਐਟਮੋਸਫੇਅਰ 'ਚ ਛੇਦ ਵੀ ਬਣ ਜਾਂਦਾ।
ਸੀਐਨਜੀ, ਉਹ ਕੰਮ ਬਿਲਕੁਲ ਨਾ ਕਰੋ ਜਿ- ਜਿਹਦੇ ਨਾਲ ਪੋਲੂਸ਼ਨ ਜ਼ਿਆਦਾ ਹੋਏ, environment ਆਪਣਾ ਥੋੜਾ ਜਿਹਾ environment ਨੂੰ ਨੁਕਸਾਨ ਹੋਏ।
ਘੱਟ ਯੂਜ਼ ਕਰੋ ਤੇ ਵਾਟਰ ਨੂੰ ਵੀ ਘੱਟ ਯੂਜ਼ ਕਰੋ ਤੇ ਆਪਣੇ ਜਿਹੜੇ ਲਾਗ ਨਾਲ ਪੜੋਸ ਜਾਂ ਅਗਲ ਬਗਲ ਦੇ ਜਿਹੜੇ ਵੀ ਲੋਕ ਆ, ਉਹਨਾਂ ਨੂੰ ਇਹ ਐਜੂਕੇਟ ਕਰੋ ਜਾਂ ਤੁਸੀਂ ਕੁਛ ਇੱਦਾਂ ਦੇ ਕੰਮ ਨਾ ਕਰੋ ਜਿੱਥੇ ਪੋਲਿਊਸ਼ਨ ਹੋ ਸਕੇ। ਨਾਲੇ ਤੁਸੀਂ ਕਚਰਾ ਤਾਂ ਬਿਲਕੁਲ ਨਾ ਫੇਕੋ, ਕਿਉਂਕਿ ਉਹਦੇ ਨਾਲ ਏਅਰ ਪੋਲਿਊਸ਼ਨ ਵੀ ਹੋ ਸਕਦਾ, ਜਿਹੜਾ ਤੁਸੀਂ ਪੋਲੀਥੀਨ ਜਲਾਉਂਦੇ ਆ ਰਾਤ ਨੂੰ ਤੇ ਉਹ।
ਤੇ ਤੇ ਸਾ- ਸਾਰਿਆਂ ਨੂੰ ਸਾਨੂੰ ਜਿਹੜਾ ਧੰਨਵਾਦ ਸਾਡੀ ਵੀਡੀਓ ਦੇਖਣ ਨੂੰ। ਸਾਰੇ ਇਹ ਵੱਧ ਤੋਂ ਵੱਧ ਸ਼ੇਅਰ ਕਰੋ ਇਹ ਵੀਡੀਓ, ਜਿਹੜੇ environment ਨੂੰ ਕਲੀਨ ਰੱਖਿਓ ਲੋਕੀ, ਤੇ ਲਾਈਕ ਕਰੋ, ਸਬਸਕ੍ਰਾਈਬ ਕਰੋ and don't forget to
Press bell icon.